ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai. ਤੇ ਅੱਜ ਆਪਾਂ ਬਣਾਵਾਂਗੇ ਸਵੇਰ ਦੇ ਦੇ ਨਾਸ਼ਤੇ ਦੇ ਵਿੱਚ ਮੂੰਗ ਦਾਲ ਦਾ ਚਿੱਲਾ, ਹਰੀ ਮੂੰਗੀ ਦਾ, ਸਾਬਤ ਵਾਲੀ ਦਾ। ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਆਂਗੇ। ਤੇ ਬਹੁਤ ਹੀ ਜ਼ਿਆਦਾ ਟੇਸਟੀ ਹੈਲਦੀ ਬਣ ਕੇ ਤਿਆਰ ਹੁੰਦਾ ਹੈਗਾ। ਸਭ ਤੋਂ ਪਹਿਲਾਂ ਆਪਾਂ ਸਵੇਰ ਦੇ ਟਾਈਮ ਜਾਂ ਇਹਨੂੰ ਰਾਤ ਦੇ ਟਾਈਮ ਜਿਹੜੀ ਮੂੰਗੀ ਹੈਗੀ ਇਹਨੂੰ ਭਿਉਂ ਕੇ ਰੱਖ ਦੇਣਾ ਹੈਗਾ ਸਾਰੀ ਰਾਤ, ਤੇ ਸਵੇਰ ਨੂੰ ਇਹ ਨਰਮ ਹੋ ਜਾਂਦੀ ਹੈਗੀ ਤੇ ਇਹ ਫੁੱਲ ਕੇ ਡਬਲ ਹੋ ਜਾਂਦੀ ਹੈ। ਇੱਕ ਕੌਲੀ ਦੇ ਕਰੀਬ ਆਪਾਂ ਇਹਨਾਂ ਨੂੰ ਭਿਉਂਤੀ ਸੀ, ਇਹ ਫੁੱਲ ਕੇ ਡਬਲ ਹੋ ਗਈ ਹੈ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਸਾਫ਼ ਪਾਣੀ ਦੇ ਵਿੱਚ ਧੋ ਕੇ ਤੇ ਉਸ ਤੋਂ ਬਾਅਦ ਗ੍ਰਾਈਂਡ ਕਰਨ ਵਾਸਤੇ ਆਪਾਂ ਮਿਕਸੀ ਦੇ ਜੱਗ ਦੇ ਵਿੱਚ ਪਾਤਾ ਇਹਨੂੰ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੁਛ ਛਿੱਲਿਆ ਹੋਇਆ ਪੰਜ ਸੱਤ ਕਲੀਆਂ ਜਿਹੜੀਆਂ ਲਸਣ ਦੀਆਂ ਐਡ ਕਰਾਂਗੇ ਤੇ ਇੱਕ ਹਰੀ ਮਿਰਚ ਤੇ ਅਦਰਕ ਐਡ ਕਰਨਾ, ਤੁਸੀਂ ਅਦਰਕ ਵੀ ਐਡ ਕਰ ਸਕਦੇ ਹੋਗੇ। ਤੇ ਤਿੱਖੇ ਵਾਸਤੇ ਆਪਾਂ ਨੇ ਇੱਕ ਹਰੀ ਮਿਰਚ ਐਡ ਕਰਤੀ ਹੈਗੀ, ਸੱਤ ਅੱਠ ਕਲੀਆਂ ਲਸਣ ਦੀਆਂ, ਅੱਠ ਤੋਂ ਦਸ ਕਲੀਆਂ ਦਾਣੇ ਜਿਹੜੇ ਆਪਾਂ ਨੇ ਕਾਲੀ ਮਿਰਚ ਦੇ ਐਡ ਕਰਤੇ, ਅੱਧਾ ਚਮਚਾ ਆਪਾਂ ਇਹਦੇ ਵਿੱਚ ਜੀਰਾ ਐਡ ਕਰ ਲਵਾਂਗੇ ਤੇ ਇਹਨੂੰ ਕਰ ਲਵਾਂਗੇ ਆਪਾਂ ਗ੍ਰਾਈਂਡ, ਪੇਸਟ ਬਣਾ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਬਣਾਵਾਂਗੇ ਚਿੱਲਾ ਇਹਦਾ। ਇਹ ਆਪਾਂ ਪੇਸਟ ਬਣਾ ਲਿਆ ਹੈਗਾ ਮੂੰਗੀ ਦਾ ਤੇ ਹੁਣ ਆਪਾਂ ਇਹਨੂੰ ਇੱਕ ਬਰਤਨ 'ਚ ਕੱਢ ਲਵਾਂਗੇ। ਤੇ ਇਹਦੇ ਵਿੱਚ ਆਪਾਂ ਨੇ ਪਾਣੀ ਹੈ ਜਿਹੜਾ ਬਿਲਕੁਲ ਵੀ ਐਡ ਨਹੀਂ ਕੀਤਾ ਹੈਗਾ ਗਾ। ਤੇ ਜੇ ਤੁਹਾਨੂੰ ਜ਼ਰੂਰਤ ਮਹਿਸੂਸ ਹੋਵੇ ਤਾਂ ਇੱਕ ਅੱਧਾ ਚਮਚ ਜਿਹੜਾ ਤੁਸੀਂ ਪਾਣੀ ਦਾ ਐਡ ਕਰ ਸਕਦੇ ਹੋਗੇ। ਤੇ ਆਪਾਂ ਇਹਦੇ ਵਿੱਚ ਬਾਅਦ 'ਚ ਦੀ ਪਾਣੀ ਹੈਗਾ ਜਿਹੜਾ ਐਡ ਕਰਾਂਗੇ। ਉਸ ਤੋਂ ਬਾਅਦ ਆਪਾਂ ਬਰੀਕ ਕੱਟਿਆ ਹੋਇਆ ਪਿਆਜ਼ ਐਡ ਕਰ ਲਿਆ ਗਾ ਤੇ ਇੱਕ ਬਰੀਕ ਬਰੀਕ ਕੱਟਿਆ ਹੋਇਆ ਟਮਾਟਰ ਐਡ ਕਰ ਲਿਆ ਗਾ। ਤੇ ਉਸ ਤੋਂ ਬਾਅਦ ਆਪਾਂ ਸਵਾਦ ਅਨੁਸਾਰ ਜਿਹੜਾ ਇਹਦੇ ਵਿੱਚ ਨੂਨ ਤੇ ਮਿਰਚ ਪਾ ਦੇਵਾਂਗੇ। ਤੇ ਜਿੰਨਾ ਤੁਸੀਂ ਤਿੱਖਾ ਖਾਣਾ ਪਸੰਦ ਕਰਦੇ ਹੋ ਤਾਂ ਓਨਾ ਤੁਸੀਂ ਹੈਗਾ ਜਿਹੜਾ ਪਾ ਸਕਦੇ ਹੋ ਨੂਨ ਮਿਰਚ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਕਾਫੀ ਜ਼ਿਆਦਾ ਸੰਘਣਾ ਹੈਗਾ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰ ਦੇਵਾਂਗੇ। ਪਾਣੀ ਆਪਾਂ ਜੱਗ ਦੇ ਵਿੱਚ ਪਾ ਲਵਾਂਗੇ, ਨਾਲ ਤਾਂ ਜਿਹੜਾ ਥੋੜ੍ਹਾ ਬਹੁਤਾ ਪੇਸਟ ਨਾਲ ਚਿਪਕਿਆ ਹੋਇਆ ਉਹ ਉਤਰ ਜੂਗਾ ਤੇ ਨਾਲੇ ਆਪਣਾ ਜਿਹੜਾ ਇਹ ਮਿਕਸ ਪੇਸਟ ਹੈਗਾ ਥੋੜ੍ਹਾ ਪਤਲਾ ਹੋ ਜੂਗਾ। ਤੇ ਲੋੜ ਅਨੁਸਾਰ ਆਪਾਂ ਇਹਦੇ ਵਿੱਚ ਜਿਹੜਾ ਪਾਣੀ ਐਡ ਕਰ ਲਿਆ। ਇਸ ਤਰ੍ਹਾਂ ਦਾ ਤੁਸੀਂ ਜਿਹੜਾ ਬੈਟਰ ਬਣਾ ਕੇ ਤਿਆਰ ਕਰ ਲੈਣਾ ਹੈਗਾ। ਤੇ ਇਹ ਬਿਲਕੁਲ ਆਪਣਾ ਰੈਡੀ ਹੈਗਾ ਚਿੱਲਾ ਬਣਾਉਣ ਵਾਸਤੇ ਬੈਟਰ। ਤੇ ਹੁਣ ਆਪਾਂ ਕਰ ਲਵਾਂਗੇ ਤਵੇ ਨੂੰ ਗਰਮ। ਗਰਮ ਕਰਕੇ ਤਵੇ ਤੇ ਉਸ ਤੋਂ ਬਾਅਦ ਆਪਾਂ ਲਾ ਦੇਵਾਂਗੇ ਦੇਸੀ ਘਿਓ, ਬਟਰ ਲਾਉਣਾ ਜੋ ਵੀ ਤੁਸੀਂ ਲਾਉਣਾ, ਤੇਲ ਲਾਉਣਾ ਤੇਲ ਲਾ ਸਕਦੇ ਹੋਗੇ, ਜੋ ਵੀ ਤੁਹਾਡੇ ਕੋਲੇ ਅਵੇਲੇਬਲ ਆ ਤੁਸੀਂ ਲਾ ਸਕਦੇ ਹੋਗੇ। ਤੇ ਇਹ ਆਪਾਂ ਘਿਓ ਲਾ ਲਿਆ ਇਹਦੇ 'ਤੇ ਦੇਸੀ। ਤੇ ਉਸ ਤੋਂ ਬਾਅਦ ਜਿਹੜਾ ਗੈਸ ਆ ਤੁਸੀਂ ਸਲੋ ਕਰ ਲੈਣਾ ਹੈਗਾ। ਸਲੋ ਕਰਕੇ ਗੈਸ ਨੂੰ ਤੇ ਉਸ ਤੋਂ ਬਾਅਦ ਜਿਹੜਾ ਬੈਟਰ ਹੈਗਾ ਤੁਸੀਂ ਤਵੇ ਦੇ ਉੱਪਰ ਪਾਉਣਾ ਹੈਗਾ, ਤਾਂ ਕਿ ਜੇ ਆਪਾਂ ਤੇਜ਼ ਮਤਲਬ ਕਿ ਗੈਸ ਕਰਕੇ ਬੈਟਰ ਨੂੰ ਪਾਵਾਂਗੇ ਤਾਂ ਜਿਹੜਾ ਆਪਣਾ ਬੈਟਰ ਹੈਗਾ ਤੇ ਆਪਣਾ ਚਿੱਲਾ ਹੈਗਾ ਉਹ ਜਲ ਜੂਗਾ ਤੇ ਉਹਦਾ ਜਿਹੜਾ ਟੇਸਟ ਹੈਗਾ ਵਧੀਆ ਨਹੀਂ ਆਉਂਦਾ। ਤੇ ਉਸ ਤੋਂ ਬਾਅਦ ਆਪਾਂ ਤਿੰਨ ਚਾਰ ਜਿਹੜੇ ਚਮਚ ਸੀਗੇ ਇਸ ਪੇਸਟ ਦੇ ਪਾ ਲਏ ਮੂੰਗ ਦਾਲ ਦੇ ਦੇ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਚਿੱਲਾ ਫੈਲਾਤਾ ਹੈਗਾ, ਜ਼ਿਆਦਾ ਪਤਲਾ ਨਹੀਂ ਫੈਲਾਉਣਾ ਹੈਗਾ, ਰੋਟੀ ਨਾਲੋਂ ਥੋੜ੍ਹਾ ਜਿਹਾ ਮੋਟਾ ਫੈਲਾਉਣਾ ਹੈਗਾ। ਤੇ ਇਹਨੂੰ ਚਮਚੇ ਨਾਲ ਆਸਾਨੀ ਨਾਲ ਫੈਲ ਜੂਗਾ।
ਤੇ ਉਸ ਤੋਂ ਬਾਅਦ ਆਪਾਂ ਇਹਦੀਆਂ ਸਾਈਡਾਂ ਦੇ ਉੱਪਰ ਜਿਹੜਾ ਘਿਓ ਲਾ ਦਾਂਗੇ ਦੇਸੀ, ਤਾਂ ਕਿ ਇਹ ਚੰਗੀ ਤਰ੍ਹਾਂ ਕ੍ਰਿਸਪੀ ਸਿੱਕ ਸਕੇ। ਤੇ ਗੈਸ ਨੂੰ ਆਪਾਂ ਕਰ ਦੇਵਾਂਗੇ ਤੇਜ਼। ਇੱਕ ਮਿੰਟ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਪਾਸਾ ਇਹਦਾ ਗਾ ਪਲਟ ਦੇਵਾਂਗੇ। ਜਦੋਂ ਤੁਹਾਨੂੰ ਲੱਗਣ ਲੱਗ ਜੇ ਵੀ ਕਿ ਉੱਪਰੋਂ ਥੋੜ੍ਹਾ ਜਿਹਾ ਸੁੱਕਾ ਸੁੱਕਾ ਹੋ ਗਿਆ, ਉਸ ਤੋਂ ਬਾਅਦ ਤੁਸੀਂ ਇਹਨੂੰ ਪਲਟ ਸਕਦੇ ਹੋਗੇ। ਤੇ ਜਿਹੜੀਆਂ ਪਹਿਲਾਂ ਇਹਦੀਆਂ ਸਾਈਡਾਂ ਨੇ ਚੰਗੀ ਤਰ੍ਹਾਂ ਛੁਡਾ ਲੈਣੀਆਂ, ਉਸ ਤੋਂ ਬਾਅਦ ਹੀ ਇਹਨੂੰ ਪਲਟਣਾ, ਕਿਉਂਕਿ ਇਹ ਜਿਹੜਾ ਕਾਫੀ ਜ਼ਿਆਦਾ ਸੋਫਟ ਬਣਦਾ ਹੈਗਾ ਚਿੱਲਾ ਤੇ ਬਹੁਤ ਹੀ ਟੇਸਟੀ ਬਣਦਾ ਹੈਗਾ। ਸੋਫਟ ਦੇ ਨਾਲ ਨਾਲ ਕ੍ਰਿਸਪੀ ਸੋਫਟੀ ਬਹੁਤ ਜ਼ਿਆਦਾ ਟੇਸਟੀ ਜੂਸੀ ਬਣ ਕੇ ਤਿਆਰ ਹੁੰਦਾ ਹੈਗਾ। ਤੇ ਥੋੜ੍ਹਾ ਜਿਹਾ ਮਤਲਬ ਕਿ ਮੇਰੇ ਤੋਂ ਛੁਡਾਇਆ ਨਹੀਂ ਗਿਆ ਸੀਗੇ, ਸਾਈਡ ਧਿਆਨ ਨਹੀਂ ਲਿਆ ਹੈਗਾ, ਤਾਂ ਚਲੋ ਕੋਈ ਗੱਲ ਨਹੀਂ। ਤੇ ਹੁਣ ਆਪਾਂ ਦੂਸਰੇ ਪਾਸੇ ਵੀ ਜਿਹੜਾ ਘਿਓ ਲਗਾ ਲਵਾਂਗੇ ਤੇ ਇਹਨੂੰ ਆਪਾਂ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਕ੍ਰਿਸਪੀ ਹੋਣ ਤੱਕ ਆਪਾਂ ਪਕਾ ਲਵਾਂਗੇ। ਤੇ ਇਸ ਤਰ੍ਹਾਂ ਹੀ ਆਪਾਂ ਇਹਨੂੰ ਪਲਟ ਪਲਟ ਕੇ ਚੰਗੀ ਤਰ੍ਹਾਂ ਸੇਕ ਲਵਾਂਗੇ ਦੋਨੇ ਪਾਸਿਆਂ ਤੋਂ। ਬਹੁਤ ਹੀ ਜ਼ਿਆਦਾ ਟੇਸਟੀ ਤੇ ਜਿਹੜਾ ਹੈਲਦੀ ਇਹ ਚਿੱਲਾ ਬਣ ਕੇ ਤਿਆਰ ਹੋ ਜਾਂਦਾ ਹੈਗਾ। ਤੁਸੀਂ ਸਵੇਰ ਦੇ ਨਾਸ਼ਤੇ ਦੇ ਵਿੱਚ ਇਹ ਚਿੱਲਾ ਜਿਹੜਾ ਲੈ ਸਕਦੇ ਹੋਗੇ, ਬਹੁਤ ਜ਼ਿਆਦਾ ਹੈਲਦੀ ਹੁੰਦਾ ਹੈਗਾ ਤੇ ਜੇ ਕੋਈ ਡਾਇਟ ਪਲਾਨ ਕਰ ਰਿਹਾ ਤਾਂ ਉਹਦੇ ਲਈ ਇਹ ਬਹੁਤ ਹੀ ਲਾਹੇਵੰਦ ਹੈਗਾ। ਤੇ ਇਸ ਤਰ੍ਹਾਂ ਆਪਾਂ ਬਾਕੀ ਬਚਦੇ ਜਿਹੜੇ ਚਿੱਲੇ ਬਣਾ ਕੇ ਤਿਆਰ ਕਰ ਲਵਾਂਗੇ। ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਹੈ, ਬਹੁਤ ਹੀ ਸੌਫਟ ਤੇ ਟੇਸਟੀ ਜਿਹੜਾ ਇਹ ਚਿੱਲਾ ਬਣ ਕੇ ਤਿਆਰ ਹੋਇਆ ਹੈ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਤੇ ਜਲਦੀ ਮਿਲਾਂਗੇ ਆਪਾਂ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।